ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੂਪ ਨ ਰੇਖ ਨ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ। ਜਿਸੇ ਬੁਝਾਏ ਨਾਨਕਾ, ਤਿਸੇ ਬੁਝਾਏ ਨਾਨਕਾ, ਜਿਸ ਹੋਵੈ ਸੋ ਪਰਸੰਨ। ਸੋ ਪਿਆਰੀ ਸਾਧ ਸੰਗਤ ਜੀ, ਜੋ ਸਰਬ ਕਲਾ ਭਰਪੂਰ ਹੈ, ਉਸ ਦੇ ਲੜ ਲੱਗਣਾ ਹੈ। ਸੋ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਗੁਰੂ ਪਿਆਰੀ ਸਾਧ ਸੰਗਤ, ਸਵਾਲ ਕਰਦੇ ਨੇ ਪੀਰ ਜਲਾਲੂਦੀਨ ਸੂਰਾ। ਜਲਾਲੂਦੀਨ ਜੀ ਆਖਦੇ ਨੇ, ਆਖੇ ਪੀਰ ਜਲਾਲਦੀਨ, ਸੁਣੋ ਨਾਨਕ ਸ਼ਾਹ ਕਤਾਲ। ਇਸ ਨੇ ਗੁਰੂ ਮਹਾਰਾਜ ਨੂੰ ਕਤਾਲ, ਇਹ ਉਹਨਾਂ ਦੀ ਆਪਣੀ ਭਾਸ਼ਾ ਹੈ, ਕਿਸੇ ਨੂੰ ਵੱਡਾ ਆਖਣਾ ਹੋਵੇ ਤੇ ਕੀ ਕਹਿ ਕੇ ਬੁਲਾਣਾ ਹੈ। ਤੇ ਉਹ ਕਹਿੰਦੇ ਨੇ, ਸੁਣੋ ਨਾਨਕ ਸ਼ਾਹ ਕਤਾਲ। ਅੱਗੇ ਬੋਲਦੇ ਨੇ, 14 ਤਬਕ ਕਿਤਾਬ ਵਿੱਚ ਤਿਸ ਤੇ ਪਰੇ ਸਵਾਲ। 14 ਤਬਕ ਕਿਤਾਬਾਂ ਵਿੱਚ ਕਿਤਨੇ ਸਵਾਲ ਹਨ? ਡਿਠੇ ਬਾਝੋਂ ਨਾਨਕਾ ਖਾਤਰ ਜਮਾ ਨ ਕੋਏ। ਕਹਿਣਾ ਸੁਣਨਾ ਬਾਦ ਹੈ, ਜੋ ਦਿਸੇ ਸੱਚ ਸੋਏ। ਮਜਲਸ ਅੰਦਰ ਬੈਠਿਆਂ ਹੋਏ ਅੰਤਰ ਧਿਆਨ।
ਅੱਖੀਂ ਅੱਗੋਂ ਛਿਪ ਗਏ, ਮਜਲਸ ਭਈ ਹੈਰਾਨ। ਸਵਾਲ ਕੀਤਾ। ਗੁਰੂ ਨਾਨਕ ਸਾਹਿਬ ਜੀ ਜਵਾਬ ਦੇ ਰਹੇ ਨੇ। ਆਖੇ ਨਾਨਕ ਸ਼ਾਹ, ਸੱਚ ਸੁਣੋ ਜਲਾਲ, ਸਦਾਤ ਹਿੱਕੇ ਅਸਾਂ ਕੋ ਨਾਲ, ਹਿੱਕੇ ਤਾਂ ਚਲੋ ਆਪ। ਕਹਿੰਦੇ ਇੱਕੋ ਹੀ ਹੈ ਸਾਡੇ ਨਾਲ, ਇੱਕ ਓੰਕਾਰ। ਸਾਡੇ ਨਾਲ ਇੱਕ ਓੰਕਾਰ ਜੀ ਹੈ, ਸ਼ਬਦ ਗੁਰੂ ਅਵਤਾਰ, ਜੋ ਕਿ ਉਹਦੇ ਬਾਰੇ ਮਹਾਰਾਜ ਲਿਖਣ ਲੱਗੇ, ਸਾਰੇ ਸੰਸਾਰ ਵਿੱਚੋਂ ਭਗਤਾਂ ਦੀਆਂ, ਰਿਸ਼ੀ ਮੁਨੀਆਂ ਦੀਆਂ ਬਾਣੀ ਲਿਆ ਕੇ ਇਕੱਠੀ ਕੀਤੀ ਸਾਰੀ। ਪਰਮੇਸ਼ਰ ਦੀ ਬਾਣੀ ਜੋ ਰੱਬ ਨਾਲ ਢੁੱਕਦੀ ਸੀ ਬਾਣੀ। ਕਿੱਥੇ ਰਵਿਦਾਸ ਮਹਾਰਾਜ ਜੀ, ਕਿੱਥੇ ਕਬੀਰ ਸਾਹਿਬ ਜੀ, ਨਾਮਦੇਵ ਜੀ, ਛੀਪਾ ਜੀ, ਨਾਮਦੇਵ, ਭਾਈ ਪੀਪਾ ਜੀ, ਕਿੰਨੇ ਭਗਤਾਂ ਨੂੰ, ਮਹਾਂਪੁਰਸ਼ਾਂ ਨੂੰ ਦਰਜ ਕੀਤਾ ਮਹਾਰਾਜ ਨੇ ਬਾਣੀ ਇਕੱਤਰ ਕਰਕੇ। ਇਹ ਫਿਰ ਆਖਿਆ, ਇਹ ਭਾਈ ਬਾਣੀ ਹੈਗੀ ਅਕਾਲ ਪੁਰਖ ਦੀ, ਸੱਚੇ ਪਾਤਸ਼ਾਹ ਦੀ ਬਾਣੀ ਹੈ। ਸੋ ਮਹਾਰਾਜ ਕਹਿੰਦੇ, ਸਾਡੇ ਨਾਲ ਤਾਂ ਉਹੀ ਹੈ ਭਾਈ। ਦਿੱਤਾ ਬੇਟਾ ਪੀਰ ਨਾਲ, ਜੁਲ ਜਲਾਲੀ ਨਾਮ। ਵਾਉ ਚੜ੍ਹੇ ਆਸਮਾਨ ਵਿੱਚ, ਤਿਸ ਦਾ ਸੁਣੋ ਬਿਆਨ। ਇੱਕ ਪਲਕ ਦੇ ਫੁਰਕਨੇ, ਡਿਠੇ ਅਗਣਤ ਆਸਮਾਨ। ਕਈ ਪੈਗੰਬਰ ਵੇਖ ਕਰ ਪੀਰ ਹੁਆ ਹੈਰਾਨ। ਫੇਰ ਗਏ ਪਤਾਲ ਨੂੰ, ਫੇਰ ਗਏ ਪਤਾਲ ਨੂੰ, ਡਿਠੇ ਕਈ ਪਤਾਲ। ਅਵਤਾਰਾਂ ਪੈਗੰਬਰਾਂ, ਗਣਤ ਅਗਣਤੀ ਭਾਲ। ਜਿੱਥੇ ਮਹਾਰਾਜ ਫਰਮਾਨ ਕਰਦੇ ਜਲਾਲਦੀਨ, ਮਹਾਰਾਜ ਨੇ ਪਿਛਲੀ ਕਿਸ਼ਤ ਵਿੱਚ ਦੱਸਿਆ ਸੀ ਨਾ ਸਾਨੂੰ, ਪਾਤਾਲਾਂ ਪਾਤਾਲ, ਆਕਾਸ਼ਾਂ ਆਕਾਸ਼, ਇਹਨਾਂ ਦਾ ਕੋਈ ਅੰਤ ਨਹੀਂ। ਇਸ ਜਵਾਬ ਵਿੱਚ ਮਹਾਰਾਜ ਕਹਿੰਦੇ ਨੇ, ਫਿਰ ਉਸਨੇ ਆਪਣੇ ਹਾਜੀ ਨੂੰ ਨਾਲ ਲਿਆ, ਇੱਥੇ ਨਾਲ ਲੈ ਕੇ ਤੇ ਮਹਾਰਾਜ ਕਹਿੰਦੇ ਆਕਾਸ਼ ਵਸ਼, ਅੱਖ ਦੇ ਫੁਰਨੇ ਨਾਲ ਹੀ ਆਕਾਸ਼ ਵਿੱਚ ਲੈ ਗਏ ਉਹਨੂੰ। ਇੱਥੇ ਆਕਾਸ਼ਾਂ ਦਾ ਕੋਈ ਅੰਤ ਨਹੀਂ ਹੈ। ਇਹ ਤੇ ਗਿਣਤੀ ਮਿਣਤੀ ਦੇ ਲਿਖਿਆ ਹੈ ਨਾ ਇਹਨਾਂ ਦੀਆਂ ਜੋ ਕਿਤਾਬਾਂ ਵਿੱਚ ਜੋ ਪੜ੍ਹਦੇ ਨੇ ਇਹ, ਜਿੱਦਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਹਨ, ਇਹ ਉਹਨਾਂ ਨੂੰ ਕਿਤਾਬਾਂ ਹੀ ਕਹਿੰਦੇ ਕੁਰਾਨ ਸ਼ਰੀਫ ਜੇ ਫਲਾਨਾ, ਅੱਛਾ ਠੀਕ ਹੈ, ਪਰ ਉਹਦੇ ਵਿੱਚ ਗਿਣਤੀ ਲਿਖੀ ਹੋਈ ਹੈ, ਇੰਨੇ ਆਕਾਸ਼ ਇੰਨੇ ਪਤਾਲ। ਮਹਾਰਾਜ ਕਹਿੰਦੇ ਇਹ ਤੁਹਾਡਾ ਗੱਲ, ਤੁਹਾਡੇ ਜਿਹੜੇ ਪੈਗੰਬਰਾਂ ਨੂੰ ਇੰਨਾ ਹੀ ਗਿਆਨ ਸੀ ਭਈ, ਜੋ ਉਹਨੇ ਲਿਖਿਆ ਹੈ, ਲੇਕਿਨ ਇੱਥੇ ਤਾਂ ਅੰਤ ਕੋਈ ਨਹੀਂ ਹੈ। ਚੱਲ, ਮੈਂ ਕਹਿੰਦੇ ਕਿੱਦਾਂ ਸਾਨੂੰ, ਕਹਿੰਦੇ ਚੱਲ ਨਾਲ ਭਈ। ਮਹਾਰਾਜ ਲੈ ਗਏ ਆਸਮਾਨ 'ਚ। ਉੱਥੇ ਕੀ ਦੇਖਦਾ? ਆਕਾਸ਼ਾਂ ਦਾ ਅੰਤ ਨਹੀਂ, ਇੱਕ ਤੋਂ ਇੱਕ ਉੱਪਰ ਆਕਾਸ਼ ਤੇ ਆਕਾਸ਼। ਉੱਥੇ ਸਭ ਭਗਤ ਜਨ, ਦੁਨੀਆ ਦਾ ਕੋਈ ਅੰਤ ਨਹੀਂ ਹੈ। ਜਿਸ ਤਰ੍ਹਾਂ ਇੱਥੇ ਵਸਦੇ, ਏਦਾਂ ਉੱਥੇ ਵਸਦੇ ਆ। ਉਹ ਤੋਂ ਬਾਅਦ ਫਿਰ ਆ ਗਏ, ਫਿਰ ਪਤਾਲ ਲੋਕ ਵਿੱਚ ਲੈ ਗਏ। ਪਤਾਲ ਨੂੰ ਡਿਠੇ ਕਈ ਪਤਾਲ, ਇੱਥੇ ਵੀ ਅਵਤਾਰਾਂ ਪੈਗੰਬਰਾਂ ਗਣਤ ਅਗਣਤੀ ਭਾਲ। ਕਹਿੰਦੇ ਇੱਥੇ ਕੋਈ ਗਿਣਤੀ ਨਹੀਂ ਪੈਗੰਬਰਾਂ ਦੀ, ਅਵਤਾਰਾਂ ਦੀ ਕੋਈ ਗਿਣਤੀ ਨਹੀਂ। ਭਾਲ ਕੇ ਦਿਖਾਲਿਆ ਸਭ ਕੁਝ ਨਜ਼ਾਰਾ। ਜਿੱਥੇ ਬਾਬਾ ਜਾਵੇ ਤਿੱਥੇ ਹੀ ਗੁਲ ਹੋਏ, ਕਾਰਨ ਦਰਸ਼ਨ ਦੇਖਣੇ ਆਵੇ ਸਗਲੀ ਲੋਏ। ਕਾਰਾਂ ਭੇਟਾਂ ਸਿਰਨੀਆਂ ਨਜ਼ਰ ਨਿਵਾਜਾਂ ਲੱਖ, ਗੁਨਾ ਗੁਨੀ ਨਿਆਮਤਾਂ ਮੇਵੇ ਲੱਖ ਅਲਖ। ਕਈ ਤਰ੍ਹਾਂ ਦੇ ਉੱਥੇ ਵੀ ਬੱਕਰੀਆਂ, ਭੇਡਾਂ, ਹੋਰ ਜੂਨੀਆਂ ਦਾ ਕੋਈ ਅੰਤ ਨਹੀਂ ਹੈ। ਤੇ ਕਹਿੰਦੇ ਗੁਨਾ ਗੁਨੀ ਨੇ, ਕਹਿੰਦੇ ਅਣਗਿਣਤ ਨਿਆਮਤਾਂ ਉੱਥੇ, ਮੇਵੇ ਲੱਖਾਂ ਅਸੰਖਾਂ ਮੇਵੇ ਹਨ ਭਾਈ, ਖਾਣ ਪੀਣ ਦੀ ਕੋਈ ਕਮੀ ਨਹੀਂ। ਦੇਖੋ ਮਹਾਰਾਜ ਦੇ ਰੰਗ ਭਾਈ। ਜ਼ਮੀਨ ਦੇ ਅੰਦਰੇ ਬਾਬਾ ਪਹੁੰਚਿਆ ਜਾਏ।
ਅੱਗੇ ਕੜਾਹ ਤਿਆਰ ਸੀ, ਕੜਾਹ ਪ੍ਰਸ਼ਾਦ ਦੀ ਦੇਗਾਂ ਤਿਆਰ ਆ ਅੱਗੇ। ਗਾਵਣ ਸ਼ਬਦ ਅਲਾਏ, ਸ਼ਬਦ ਦੇ ਆਲਾਪ ਹੋ ਰਹੇ ਨੇ, ਬਾਣੀ ਪੜ੍ਹੀ ਜਾ ਰਹੀ ਹੈ। ਬਾਬਾ ਸੁਣਿਆ ਸੰਗਤੀ ਸਭ ਦਰਸ਼ਨ ਲੱਗੀ ਆਏ। ਰੱਖਿਆ ਅੱਗੇ ਕੜਾਹ ਨੂੰ, ਪੈਰੀਂ ਸ਼ੀਸ਼ ਨਿਵਾਏ। ਉੱਥੇ ਉਹਨਾਂ ਲੋਕਾਂ ਨੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਲਿਆਂਦੀ ਤੇ ਆਪਣੇ ਸੀਸ ਮਹਾਰਾਜ ਦੇ ਚਰਨਾਂ ਤੇ ਰੱਖੇ। ਤੇ ਲਈ ਕੜਾਹੀ ਬਾਬੇ ਤਰੜ ਕੇ, ਪਾਈ ਵਿੱਚ ਕਚਕੋਲ। ਫਿਰ ਦਿੱਤੀ ਕੜਾਹੀ ਪੀਰ ਨੂੰ, ਬੈਠਾ ਸੀ ਜੋ ਕੋਲ। ਫਿਰ ਉਹ ਪੀਰ ਨੂੰ ਵੀ ਨਾਲ ਦੱਸਿਆ, ਦਿਖਾਇਆ, ਆ ਦੇਖ ਭਾਈ, ਤੁਸੀਂ ਕਹਿੰਦੇ ਹੈ ਇੰਨੇ ਆਕਾਸ਼, ਇੰਨੇ ਪਤਾਲ, ਆ ਦੇਖ ਲੈ ਇੱਥੇ ਹੈਗੇ ਆ ਨਾ। ਹੁਣ ਉੱਥੇ ਉਹਨੂੰ ਕੜਾਹ ਪ੍ਰਸ਼ਾਦ ਦੀ ਦੇਗ ਦਿਖਾਲੀ, ਪੀਰ ਨੂੰ ਵੀ ਦਿਖਾਲੀ ਜਿੱਥੇ ਬੈਠਾ ਸੀ ਕੋਲੋਂ। ਇੱਕ ਪਲਕ ਦੇ ਅੰਦਰੇ ਫਿਰ ਮੱਗੇ ਬਹੁਤ ਆਏ। ਬੇਟਾ ਪੀਰ ਜਲਾਲਦੀਨ ਮੁਖ ਤੇ ਬਚਨ ਅਲਾਏ। ਇਸ ਆਖਰ ਜ਼ਮਾਨੇ ਵਿੱਚ ਨਾਨਕ ਵੱਡਾ ਫਕੀਰ। ਮੰਨ ਗਿਆ, ਕਹਿੰਦਾ ਤੇਰੇ ਤੋਂ ਵੱਡਾ ਕੋਈ ਫਕੀਰ ਨਹੀਂ ਹੈ ਇਸ ਦੁਨੀਆ ਦੇ ਅੰਦਰ, ਇਸ ਸੰਸਾਰ ਦੇ ਅੰਦਰ, ਇਸ ਬ੍ਰਹਿਮੰਡ ਦੇ ਅੰਦਰ ਤੇਰੇ ਤੋਂ ਵੱਡਾ ਫਕੀਰ ਨਹੀਂ ਹੈ। ਮੰਨ ਗਿਆ ਜਲਾਲਦੀਨ। ਪੀਰ ਦੇ ਸਿਰ ਪੀਰ ਮੀਰ ਹੈ, ਮੀਰਾਂ ਦੇ ਸਿਰ ਮੀਰ ਹੈ, ਪੀਰਾਂ ਦੇ ਸਿਰ ਪੀਰ। ਕਹਿੰਦਾ ਤੂੰ ਮੀਰਾਂ ਦਾ ਮੀਰ ਹੈ, ਪੀਰਾਂ ਦਾ ਤੂੰ ਪੀਰ ਹੈ। ਆਖਿਓਸ ਮੂੰਹੋਂ ਕਲਾਮ ਜੋ, ਸੋਈ ਦਿੱਤਿਓਸ ਦਿਖਾਏ। ਜੋ ਮੂੰਹੋਂ ਮਹਾਰਾਜ ਨੇ ਆਖਿਆ ਸੀ ਨਾ, ਉਹ ਸਾਰਾ ਕੁਛ ਉਹਨੂੰ ਦਿਖਾ ਦਿੱਤਾ। ਪਤਾਲਾਂ 'ਚ ਵੀ ਲਗਾਏ, ਆਕਾਸ਼ ਦੇ ਵਿੱਚ ਵੀ ਲਗਾਏ, ਜੋ ਉਹ ਚਾਹੁੰਦਾ ਸੀ ਉਹਨੂੰ ਉਹੋ ਹੀ ਦਿਖਾ ਲਿਆ, ਸਭ ਕੁਝ ਦਿਖਾ ਦਿੱਤਾ। ਮਹਾਰਾਜ ਕਹਿੰਦੇ, ਤੁਸੀਂ ਕਿੱਥੇ ਅਟਕੇ ਹੋਏ ਹੋ? ਤੁਸੀਂ ਅੱਗੇ ਜਾਓ। ਉਸ ਪਰਮਾਤਮਾ ਨੂੰ, ਉਹਦੀ ਗਿਣਤੀ ਮਿਣਤੀ ਨਹੀਂ ਕਰ ਸਕਦਾ ਕੋਈ। ਮਹਾਰਾਜ ਜੀ ਇੱਕ ਓੰਕਾਰ ਸ਼ਬਦ ਵਾਹ ਕੇ ਧਰਤੀ ਦੇ ਉੱਤੇ ਉਸ ਨੂੰ ਕਲਮਬੰਦ ਕਰਨ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਸਥਾਪਨਾ ਸ਼ੁਰੂ ਕੀਤੀ। ਇੱਕ ਓੰਕਾਰ ਦੀ ਡੈਫੀਨੇਸ਼ਨ ਦੱਸਦੇ ਪੂਰਾ ਗੁਰੂ ਗ੍ਰੰਥ ਸਾਹਿਬ 1430 ਅੰਗ ਲਿਖ ਗਏ। ਮਹਾਰਾਜ ਦੀ ਡੈਫੀਨੇਸ਼ਨ, ਮਤਲਬ ਅਰਥ ਦੱਸਦੇ ਦੱਸਦੇ ਇੱਕ ਓੰਕਾਰ ਦੇ ਕਿੰਨਾ ਉਹਦੀ ਵਡਿਆਈ ਕੀਤੀ, ਕਿੰਨਾ ਉਹਨੂੰ ਉੱਚਾ ਦੱਸਿਆ ਮਹਾਰਾਜ ਨੇ। ਇੰਨੀ ਵਡਿਆਈ ਕਰਕੇ ਕਹਿੰਦੇ, ਹੁਣ ਕਹਿੰਦੇ ਸਮੁੰਦਰ ਦੀ ਸਿਆਹੀ ਬਣਾ ਦਈਏ ਨਾ, ਸਾਰੇ ਜੰਗਲ ਕੱਟ ਕੇ ਕਲਮਾਂ ਬਣਾ ਦਈਏ, ਜੇ ਉਹਦੀ ਉਸਤਤ ਲਿਖਣੀ ਚਾਹੀਏ, ਇਹ ਘਟ ਜਾਣੇ ਹਨ, ਉਹਦੀ ਉਸਤਤ ਐਡੀ ਵੱਡੀ ਹੈ, ਨਹੀਂ ਹੋ ਸਕਦੀ। ਤੇ ਅੰਤ ਵਿੱਚ ਕਹਿੰਦੇ, ਤੇਰਾ ਕੀਤਾ ਜਾਤੋ ਨਹੀਂ। 1430 ਅੰਗ ਲਿਖ ਕੇ ਇਤਨੀ ਸਿਫਤ ਕਰਕੇ ਫਿਰ ਮਹਾਰਾਜ ਕਹਿੰਦੇ, ਤੇਰਾ ਕੀਤਾ ਜਾਣ ਨਹੀਂ ਸਕਿਆ ਮੈਂ ਭਾਈ, ਮੈਂ ਤਾਂ ਜਿੱਦਾਂ ਤੂੰ ਮੇਰੇ ਦਿਮਾਗ 'ਚ ਆਇਆ ਮੈਂ ਤੇਰੀ ਸਿਫਤ ਕਰਦਾ ਚਲਾ ਗਿਆ, ਪਰ ਜਿੰਨੀ ਤੇਰੀ ਸਿਫਤ ਹੈ ਉਹ ਮੈਂ ਲਿਖ ਨਹੀਂ ਸਕਦਾ। ਸੋ ਪਿਆਰਿਓ, ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣ ਹਾਂ, ਮੈਨੂੰ ਕੀ ਪਤਾ ਮਹਾਰਾਜ, ਤੇਰੇ ਬਾਰੇ ਮੈਂ ਕੁਛ ਨਹੀਂ ਲਿਖ ਸਕਦਾ, ਤੂੰ ਬੇਅੰਤ, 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 ਬੇਅੰਤ ਹੈ। ਸੋ ਪਿਆਰੀ ਸਾਧ ਸੰਗਤ, ਇੱਥੇ ਕਹਿੰਦੇ ਨੇ, ਆਕਾਸੀ ਆਕਾਸ ਲੱਖ ਪਤਾਲਾਂ ਪਤਾਲ, ਡਿਠੇ ਕਿਤਨੇ ਪਲਕ ਹਉ ਭੀ ਜਿਲ ਕਰ ਨਾਲ। ਹੇਠੋਂ ਕਈ ਪਤਾਲ ਦੇ ਮਿਲੀ ਕੜਾਹੀ ਆਏ, ਸਾਰੀ ਮਜਲਿਸ ਅੰਦਰੇ ਦਿੱਤੁਸ ਕੜਾਹ ਦਿਖਾਏ। ਸਭੇ ਗਏ ਹੈਰਾਨ ਹੋਏ, ਨਾਨਕ ਵੱਡਾ ਫਕੀਰ, ਹਿੱਕੇ ਤਾਂ ਖੁਦ ਖੁਦਾਏ ਹੈ। ਇਹ ਤਾਂ ਖੁਦ ਹੀ ਖੁਦਾ ਖੁਦਾ ਹੈ। ਸਾਰਿਆਂ ਨੂੰ ਲਿਆ ਕੇ ਕਹਿੰਦੇ, ਚੱਲ ਬਈ ਤੇਰੇ ਉੱਥੇ ਕਿਸੇ ਨੂੰ ਯਕੀਨ ਨਹੀਂ ਹੋਣਾ, ਕੜਾਹ ਪ੍ਰਸ਼ਾਦ ਲੈ ਕੇ ਚੱਲਦੇ ਆਂ, ਫਿਰ ਵਰਤਾਈਂ ਉੱਥੇ। ਉਹ ਕਹਿੰਦੇ, ਹੁਣ ਇਹ ਤਾਂ ਆਪ ਖੁਦਾ ਹੈ ਭਾਈ। ਕਹਿਣ ਸਭੇ ਤਦਬੀਰ, ਸਭੇ ਕਦਮੀ ਢਾਹੇ, ਪਏ ਮਨ ਵਿੱਚ ਬਹੁਤ ਡਰ ਖਾਏ। ਹਾਜੀ ਕਾਈ ਨਿਸ਼ਾਨੀਆਂ ਰਖੀਏ ਹੱਕਾਂ ਭਿਸ਼ਤ, ਕਰਾਏ ਕਾਸ ਕਿਉ ਉਤਾਰੀ। ਪਾਉ ਨਾ ਪਾਉ ਤੇ ਰੱਖੀ ਨਿਸ਼ਾਨੀ ਇਹ। ਜੋ ਕਰਗ ਜ਼ਿਆਰਤ ਕੌਂਸ ਦੀ, ਉਹ ਫੇਰ ਨਾ ਜਨਮ ਧਰੇ। ਇਸ ਤਰ੍ਹਾਂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਲਿਖਦਾ ਹੈ, ਸ਼੍ਰੀ ਮੱਕੇ ਦੀ ਗੋਸ਼ਟ ਸੰਪੂਰਨ ਹੋਈ, ਪਿਆਰੀ ਸਾਧ ਸੰਗਤ ਜੀ। ਸੋ ਮਹਾਰਾਜ ਕਿਰਪਾ ਕਰਨ, ਮੱਕੇ ਦੇ ਪੁਜਾਰੀਆਂ ਨੂੰ ਸਾਰਾ ਗਿਆਨ ਦੇ ਕੇ ਆਪਣੇ ਸਿੱਖ ਬਣਾਇਆ ਉਹਨਾਂ ਨੂੰ। ਬਾਅਦ ਵਿੱਚ ਕੀ ਹੋਇਆ, ਜਿਹੜੇ ਸਿੱਖ ਬਣ ਗਏ ਸੀ ਨਾ, ਉਹਨਾਂ ਨੂੰ ਵੀ ਮਾਰ ਮਾਰ ਦਿੱਤਾ ਇਹਨਾਂ ਜ਼ਾਲਮਾਂ ਨੇ। ਇਹ ਐਸੀ ਕੌਮ ਹੈ। ਉਹਨਾਂ ਨੇ ਕਿਹਾ ਵੀ ਇਹ ਜਿਹੜਾ ਗੁਰੂ ਨਾਨਕ ਦਾ ਮਿਸ਼ਨ ਹੈ, ਇਹ ਸਿੱਖੀ, ਇਹਦੇ ਸਿੱਖ ਬਣਨਾ, ਇਹ ਅੱਲਾ ਦਾ ਰੂਪ ਹੈ, ਇਹ ਅਕਾਲ ਪੁਰਖ ਆਪ ਆਇਆ ਹੈ ਭਾਈ, ਇਹ ਕੋਈ ਐਵੇਂ ਹੀ ਨਹੀਂ ਹੈ। ਉਹਨਾਂ ਨੇ ਸਿੱਖੀ ਧਾਰਨ ਕਰ ਲਈ ਗੁਰੂ ਨਾਨਕ ਸਾਹਿਬ ਦੀ। ਇਹਨਾਂ ਜ਼ਾਲਮਾਂ ਨੇ ਕਿਹਾ ਵੀ ਤੁਸੀਂ ਧਰਮ ਆਪਣਾ ਬਦਲ ਲਿਆ, ਧਰਮ ਨਹੀਂ, ਧਰਮ ਬਦਲ ਗਿਆ, ਤੁਹਾਨੂੰ ਉਹਨਾਂ ਨੂੰ ਮਾਰ ਮੁਕਾਇਆ, ਖਤਮ ਕਰਤਾ ਉਹਨਾਂ ਨੂੰ। ਇਸ ਤਰ੍ਹਾਂ ਦੇ ਇਹ ਭਾਵੇਂ ਹਿੰਦੂ ਹੈ, ਚਾਹੇ ਹੈਗਾ ਮੁਸਲਮਾਨ, ਤਾਂ ਹੀ ਕਹਿੰਦੇ ਨੇ, ਬਿਨ ਅਮਲਾਂ ਕਾ ਬਾਝੋਂ ਦੋਨੋਂ ਹੈ। ਅਮਲ ਨਹੀਂ ਕਿ ਅਮਲ ਜੇ ਕੀਤੇ ਦੁਨੀਆ ਵਿੱਚ ਦਰਗਹਿ ਆਵੇ ਕੰਮ। ਸੋ ਫਤਿਹ ਗਜਾਓ। ਆਓ ਭਾਈ, ਇਸੇ ਤਰ੍ਹਾਂ ਆਪ ਹੁਣ ਸਾਖੀ ਹੈਗੀ ਸੰਪੂਰਨ ਹੋਈ ਹੈ ਮੱਕੇ ਦੀ ਸਾਖੀ। ਤੇ ਹੁਣ ਅਸੀਂ ਕੱਲ੍ਹ ਰੋਜ਼ ਅਗਲੀ ਸਾਖੀ ਆਪ ਜੀ ਨਾਲ ਬਿਆਨ ਕਰਾਂਗੇ। ਸੋ ਇੱਥੇ ਖਿਮਾ ਦੇ ਜਾਚਕ ਹਾਂ। ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਅਸੀਂ ਤੇ ਤੁਹਾਡੇ ਇਹੀ ਕਮੈਂਟ ਤੇ ਲਾਈਕ ਸ਼ੇਅਰ ਵਾਹਿਗੁਰੂ ਕਰਕੇ ਲਿਖ ਦਿਆ ਕਰੋ ਕਮੈਂਟ ਦੇ ਵਿੱਚ ਕਿ ਵਾਹਿਗੁਰੂ ਕਹਿਣਾ ਤੁਹਾਡਾ ਵੀ ਭਲਾ ਹੋ ਜਾਣਾ। ਕਮੈਂਟਸ ਪਾਇਆ ਕਰੋ, ਸ਼ੇਅਰ ਕਰਿਆ ਕਰੋ ਗਾਂਹ ਤੋਂ ਗਾਂਹ। ਸੋ ਬਾਣੀ ਆਪ ਜੀ ਦੇ ਨਾਲ ਸਾਂਝੀ ਕੀਤੀ। ਵਾਹਿਗੁਰੂ ਬਖਸ਼ ਦੇਣ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।